ਹਾਏ ਓਏ, ਮਰ ਗਿਆ ਮੈਂ ਤਾਂ, ਪੱਟਿਆ ਗਿਆ ਓਏ। ਕੋਈ ਵੀ ਮਾਪਿਆਂ ਨੂੰ ਇੰਨੀ ਰਹਿ ਨਾ, ਮੈਂ ਆਪਦੇ ਸਿਰ ਤੇ ਤੋਰੋ, ਧੀ ਕਿਸੇ ਦੇ ਸਿਰ ਤੇ ਨਾ ਤੋਰਿਓ। ਉਹ ਨਾ ਤੋਰਿਓ ਕਿਸੇ ਦੇ ਸਿਰ ਤੇ, ਨਾ ਤੋਰਿਓ ਕਿਸੇ ਦੇ ਸਿਰ ਤੇ।
ਇਸ ਖਬਰ ਨੂੰ ਸੁਣ ਕੇ ਨਾ ਤੁਹਾਡੀ ਰੂਹ ਕੰਬ ਜਾਣੀ ਹੈ। ਚੂੜਾ ਪਾਈ ਖੜੀ ਇਸ ਲੜਕੀ ਦੀ ਜੋ ਤਸਵੀਰ ਤੁਸੀਂ ਦੇਖ ਰਹੇ ਹੋ, ਇਸ ਦਾ ਨਾਮ 19 ਸਾਲ ਦੀ ਜਸਪ੍ਰੀਤ ਹੈ, ਜਿਸ ਦੀ ਮੌਤ ਹੋ ਚੁੱਕੀ ਹੈ। 24 ਦਿਨ ਪਹਿਲਾਂ ਇਸ ਦਾ ਵਿਆਹ ਹੋਇਆ ਸੀ ਅਤੇ ਇਸ ਨੇ ਆਈਲੈਟਸ ਵੀ ਕੀਤੀ ਸੀ ਅਤੇ ਅਗਲੇ ਮਹੀਨੇ ਦੱਸਿਆ ਜਾ ਰਿਹਾ ਹੈ ਕਿ ਇਸ ਨੇ ਕੈਨੇਡਾ ਜਾਣਾ ਸੀ। ਜਿਸ ਘਰ 'ਚੋਂ ਇਸ ਦੀ ਡੋਲੀ ਆਈ ਸੀ, ਉਸੇ ਘਰ 'ਚੋਂ ਅੱਜ ਇਸ ਦੀ ਅਰਥੀ ਨਿਕਲ ਰਹੀ ਹੈ। ਦਰਅਸਲ ਇਸ ਦਾ ਕਤਲ ਕਿਸੇ ਹੋਰ ਨੇ ਨਹੀਂ, ਇਸ ਦੇ ਪਤੀ ਦੇ ਵੱਲੋਂ ਹੀ ਕੀਤਾ ਗਿਆ ਹੈ। ਪਰਿਵਾਰ ਹੁਣ ਇਨਸਾਫ ਦੀ ਮੰਗ ਕਰ ਰਿਹਾ ਹੈ।
ਸੁਣੀਆਂ ਵੀਰੇ ਆ 25 ਤਰੀਕ ਨੂੰ ਮੇਰੀ ਸਕੀ ਭੈਣ ਦਾ ਵਿਆਹ ਹੋਇਆ ਸੀਗਾ।
ਹਾਂਜੀ।
ਤੇ ਜਾਣੀ ਕਿ ਕੱਲ ਅੱਜ ਸਵੇਰ ਜਾਣੀ ਕਿ ਉਹਨਾਂ ਦਾ ਕਾਲ ਆਇਆ ਵਾ ਪੰਚਾਇਤ ਦਾ, ਉਹਨਾਂ ਦੇ ਸਰਪੰਚ ਦਾ ਫੋਨ ਆਇਆ ਵੀ ਤੁਹਾਡੀ ਕੁੜੀ ਸਹੁਰੇ ਪਰਿਵਾਰ ਵੱਲੋਂ ਮਾਰ ਦਿੱਤੀ ਗਈ ਆ।
ਹਾਂ, ਹਾਂਜੀ।
ਤੇ ਮੁੰਡੇ ਨੇ ਜਾਣੀ ਕਿ ਕੁੜੀ ਦਾ ਕਤਲ ਕਰ ਦਿੱਤਾ ਹੈ।
ਹਾਂਜੀ।
ਤੇ ਅਸੀਂ ਤਾਂ ਬਸ ਇਹੀ ਮੰਗਦੇ ਆ ਬਾਈ, ਸਾਨੂੰ ਇਨਸਾਫ ਦਿੱਤਾ ਜਾਵੇ। ਤੇ ਪਹਿਲਾਂ ਵੀ ਮੁੰਡਾ ਤੰਗ ਪਰੇਸ਼ਾਨ ਕਰਦਾ ਸੀਗਾ, ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦਾ ਸੀਗਾ।
ਹਾਂਜੀ।
ਤੇ ਉਦੋਂ ਅਸੀਂ ਬਹੁਤ ਸਮਝਾਇਆ ਉਹਨੂੰ ਜਾ ਕੇ, ਪਰ ਆਖਰ ਨੂੰ ਉਹਨੇ।
ਵਿਆਹ ਨੂੰ ਕਿੰਨਾ ਟਾਈਮ ਹੋਇਆ ਸੀਗਾ ਜੀ?
ਵਿਆਹ ਨੂੰ ਆਹੀ 25 ਤਰੀਕ ਨੂੰ ਹੋਇਆ ਸੀਗਾ, ਹਾਲੇ ਥੋੜੇ ਦਿਨ ਹੀ ਹੋਏ ਜੀ ਵਿਆਹ ਨੂੰ, ਅਗਸਤ ਦੀ 25 ਤਰੀਕ ਨੂੰ।
ਠੀਕ ਹੈ ਜੀ।
ਕੁੜੀ ਦਾ ਮਸਲਾ ਬਾਹਰ ਜਾਣ ਦਾ ਸੀ, ਕੀ ਸੀਗਾ ਜੀ?
ਕੁੜੀ ਦਾ ਯਾਨੀ ਕਿ ਬਾਹਰਲੀ ਫਾਈਲ ਲੱਗੀ ਹੋਈ ਸੀ, ਸਭ ਕੁਝ ਹੋਇਆ ਹੋਇਆ ਸੀਗਾ ਤੇ ਬਸ ਪਤਾ ਨਹੀਂ ਕੀ ਗੱਲਬਾਤ ਹੋਈ ਆ ਜਾਂ ਨਹੀਂ ਹੋਈ ਗੀ ਇਹਨਾਂ ਦੇ ਆਪਸ ਵਿੱਚ, ਤੇ ਮੁੰਡੇ ਨੇ ਕਤਲ ਕਰਤਾ ਜੀ।
ਇਹਦੇ ਸੰਬੰਧੀ ਸਾਡੇ ਕੋਲ ਫੋਨ ਤੇ ਇਤਲਾਹ ਆਈ ਸੀ, ਨਾਰਾਇਣਗੜ੍ਹ ਸੂਈਆਂ ਥਾਣੇ ਤੱਲੇਵਾਲ 'ਚ ਪਿੰਡ ਪੈਂਦਾ, ਉੱਥੇ ਇੱਕ ਵਿਅਕਤੀ ਨੇ ਆਪਦੀ ਘਰ ਵਾਲੀ ਸੱਟਾਂ ਮਾਰ ਕੇ ਮਾਰਤੀ। ਉਹਦੇ ਸੰਬੰਧ ਵਿੱਚ ਅਸੀਂ ਉਹਨਾਂ ਦੇ ਜੋ ਵਾਰਸ ਹੈ ਲੜਕੀ ਦੇ, ਉਹ ਪਰਿਵਾਰ ਦੇ ਆ ਗਏ, ਉਹਨਾਂ ਨੂੰ ਉਹਨਾਂ ਦਾ ਬਿਆਨ ਲਿਖ ਕੇ ਸਾਡੇ ਵੱਲੋਂ ਜੋ ਵੀ ਕਾਰਵਾਈ ਬਣਦੀ, ਉਸ ਸੰਬੰਧੀ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਮਾਮਲਾ ਜੀ 20 ਕੁ ਦਿਨ ਪਹਿਲਾਂ, 25 ਦਿਨ ਪਹਿਲਾਂ ਗੁੱਡੀ ਦਾ ਵਿਆਹ ਹੋਇਆ ਸੀ।
ਹਾਂਜੀ।
ਤੇ ਅੱਜ ਸਵੇਰੋਂ ਸਰਪੰਚ ਸਾਹਿਬ ਸਾਡੇ ਪਿੰਡ ਫੋਨ ਗਿਆ ਉਹਦੇ ਚਾਚੇ ਨੂੰ ਵੀ ਕੁੜੀ ਮਾਰਤੀ ਇਹਨਾਂ ਨੇ।
ਹੂੰ। ਹੂੰ।
ਤੇ ਉਹ ਅਸੀਂ 4 ਕੁ ਵਜੇ ਇੱਥੇ ਆ ਗਏ ਬਾਈ ਜੀ।
ਠੀਕ ਹੈ। ਕੋਈ ਪਹਿਲਾਂ ਵੀ ਕੋਈ ਰਗੜਾ ਝਗੜਾ ਵਗੈਰਾ ਕੋਈ ਰਿਹਾ ਨਹੀਂ?
ਮਾੜਾ ਮੋਟਾ ਤੇ ਮਾੜੀ ਮੋਟੀ ਸੀਗੀ ਸ਼ਿਕਾਇਤ ਮਾੜੀ ਮੋਟੀ ਜੀ, ਬਾਹਲਾ ਨਹੀਂ ਸੀ।
ਹਾਂਜੀ।
ਬੇਰਹਿਮੀ ਨਾਲ ਕਤਲ ਕੀਤਾ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ।
ਮਾੜੀ ਗੱਲ ਆ, ਧੀਆਂ ਦਾ ਫਿਰ ਕਾਹਨੂੰ ਐਂ ਕਰਕੇ ਬਾਜ਼ਾਰ ਬੰਦ ਹੁੰਦਾ ਜੀ।
ਇਹ ਕੋਈ ਬਾਹਰ ਜਾਣਾ ਸੀ ਕੁੜੀ ਨੇ? ਕਿਹੜੇ ਦੇਸ਼ ਜਾਣਾ ਸੀ?
ਹਾਂਜੀ ਹਾਂਜੀ, ਕੈਨੇਡਾ ਜੀ।
ਇਹ ਕੋਈ ਵੀਜ਼ਾ ਵਗੈਰਾ ਆਇਆ ਬਾਈ ਜਾਂ?
ਵੀਜ਼ਾ ਆਇਆ ਬਾਈ ਜੀ।
ਕਿੰਨੇ ਦਿਨਾਂ ਤੱਕ ਜਾਣਾ ਸੀ?
ਆ ਮੂਹਰਲੇ ਮਹੀਨੇ ਜਾਣਾ ਸੀ ਬਸ ਜੀ।